ਲਾਈਟ ਚੱਲਦੀ ਕਰੋ ਯਾਰ, ਲਾਈਟ ਤੋਂ ਬਿਨਾਂ ਕਿਵੇਂ ਰਹਿਣਗੇ ਸਾਡੇ ਜਵਾਕ?
ਲਵਾਓ ਮੀਟਰ।
ਫਿਰ ਰੁਕ ਜਾਓ, 10 ਮਿੰਟ, ਆ ਜਾਂਦੇ ਨੇ ਬੰਦੇ, ਅਸੀਂ ਕਰਾ ਦਿੰਦੇ।
ਕਹੋ, ਅਸੀਂ ਨਹੀਂ ਯਾਰ ਕਿਸੇ ਨਾਲ ਗੱਲ ਕਰਨੀ ਹੈਗੀ।
ਮਹੀਨਾ ਕਿਵੇਂ ਹੋ ਗਿਆ? 2 ਦਿਨ ਹੋਏ ਨੇ ਹਾਲੇ।
ਮਹੀਨਾ ਹੋ ਗਿਆ, ਮਹੀਨਾ, ਇੱਕ ਮਹੀਨਾ ਹੋ ਗਿਆ।
ਮਹੀਨਾ ਮੁਨਾ ਕੋਈ
ਇੱਕ ਮਹੀਨਾ ਹੋ ਗਿਆ, 4 ਜੂਨ ਦੀ ਚੈਕਿੰਗ ਹੋਈ ਵਾ ਤੁਹਾਡੀ।
ਤੇ ਚੈਕਿੰਗ ਹੋਇਆ, ਮੀਟਰ ਤਾਂ ਹੁਣ ਕਿਹਾ ਤੁਸੀਂ।
ਤੁਸੀਂ ਬਦਲਣੇ ਦੇ ਤੇ ਤੁਸੀਂ ਕਹਿ ਰਹੇ ਹੋ ਕੋਈ ਨਹੀਂ ਜੀ, ਇੱਕ ਦਿਨ, ਦੋ ਦਿਨ, ਇੱਕ ਦਿਨ, ਦੋ ਦਿਨ। ਤੁਸੀਂ ਤੁਹਾਡਾ ਅਸੀਂ ਲਾ ਰਹੇ ਹਾਂ ਮੀਟਰ, ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ। ਅਸੀਂ ਮੀਟਰ ਲਾਉਣ ਨੂੰ ਨਹੀਂ ਸਾਰ ਸਕਦੇ, ਤੁਸੀਂ ਵੀ ਨਹੀਂ ਸਾਰ। ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ, ਤੁਸੀਂ ਨਹੀਂ ਲਵਾ ਰਹੇ ਹੈਗੇ ਮੀਟਰ ਪਰ।
ਮੀਟਰ ਲਾ ਦੇ ਫਿਰ।
ਮੀਟਰ ਲਾਓ, ਲਾਓ ਮੀਟਰ।
ਇਹ ਕੀ ਮਤਲਬ ਹੋਇਆ?
ਲਾਓ ਮੀਟਰ ਫਿਰ, ਲਵਾਓ।
ਮੀਟਰ ਸਮਾਰਟ ਨਹੀਂ ਲੱਗਣਾ ਹੈਗਾ, ਲਾਈਟ ਚੱਲਦੀ।
ਜਿੰਦਾ ਲਾ ਯਾਰ ਨਰਿੰਦਰ ਨੂੰ, ਜਿੰਦਾ ਲਾ ਤੂੰ ਪਰੇ।
ਉਹ ਦੂਜੀ ਡਿਜੀਟਲ ਲਾ ਦਿਓ ਯਾਰ।
ਡਿਜੀਟਲ ਹੈ ਨਹੀਂ ਵੀਰ ਜੀ,
ਹੈ ਨਹੀਂ। ਜਿਹੜਾ ਚੱਲਦਾ ਚਲਾ ਲਓ ਯਾਰ, ਫੈਸਲਾ ਉਹਦੀ ਬਦਲ ਦਿਓ। ਇਹ ਕਿਉਂ ਬਦਲ ਰਹੇ ਹੋ ਤੁਸੀਂ?
ਇਹ ਅਸੀਂ ਸ਼ੱਕ ਦੇ ਆਧਾਰ ਤੇ ਬਦਲ ਰਹੇ ਹਾਂ।
ਫਿਰ ਲਾਈਟ ਕਿਉਂ ਬੰਦ ਕਰੀ?
ਜਿਹੜਾ ਤੁਸੀਂ ਲਾਇਆ, ਜਿਹੜਾ ਚੱਲ ਰਿਹਾ ਉਹ
ਸ਼ੱਕ ਦੇ ਆਧਾਰ ਤੇ ਬੰਦ, ਲਾਈਟ ਨਹੀਂ ਨਾ ਬੰਦ ਕਰ ਸਕਦੇ।
ਤੁਸੀਂ ਜਿਹੜਾ ਚੱਲ ਰਿਹਾ ਉਹਨੂੰ ਚੱਲਦਾ ਛੱਡ ਜੋ ਨਾ, ਤੁਸੀਂ ਤਾਂ ਲਾ
ਨਹੀਂ, ਅਸੀਂ ਉਹ ਕਰ ਦਾਂਗੇ।
ਸਪਲਾਈ।
ਨਹੀਂ ਚੱਲਦਾ ਛੱਡਿਆ ਸੀਗਾ ਪਹਿਲਾਂ ਵੈਸੇ, ਜਦੋਂ ਪਹਿਲਾਂ ਵੀਡੀਓ ਬਣੀ ਸਾਡੇ ਵਾਲੇ ਟੁੱਟੇ ਹੋਏ ਸੀ ਮੀਟਰ ਤੇ ਜੁੜੇ ਕਿ ਨਹੀਂ?
ਸਾਨੂੰ ਕੀ ਪਤਾ, ਤੁਸੀਂ ਦੇਖੋ ਮੀਟਰ ਦਾ ਆਉਂਦਾ।
ਸੀਲ ਸੀਲ ਲੱਗੀ, ਸੀਲ ਕਿਹਨੇ ਤੋੜੀ ਹੈ?
ਯਾਰ, ਉਹ ਤਾਂ ਤੁਸੀਂ ਪਤਾ ਕਰੋ ਨਾ, ਜਿੱਥੋਂ ਪਤਾ ਕਰੀਏ ਜੇ।
ਸਾਡੀ ਜ਼ਿੰਮੇਵਾਰੀ ਨਹੀਂ ਇਹ ਚੀਜ਼ ਦੀ ਹੈ।
ਹੋਰ ਕਿਹਦੀ ਜ਼ਿੰਮੇਵਾਰੀ ਆ?
ਸਾਡੀ ਕਿਉਂ ਆ?
ਹੋਰ ਯਾਰ, ਇੰਨੇ ਮੀਟਰ ਪਏ ਨੇ, ਦੱਸ ਤੂੰ ਕਿਹੜਾ ਮੀਟਰ ਨੇ?
ਮੈਨੂੰ ਕੀ ਪਤਾ ਕਿਹਨੇ ਹੋਰ ਗਾਲਾਂ ਸੁਣੂਗਾ, ਕਿਹਨੇ ਉਹ ਕਰਾਈ ਆ। ਮੈਂ ਆਪਦਾ ਮੀਟਰ ਤੋੜੂੰਗਾ ਯਾਰ? ਤੁਸੀਂ ਮੈਨੂੰ ਐ ਦੱਸੋ।
ਆਹ ਦੇਖ ਕਿੰਨੇ ਘਰ ਨੇ ਆਲੇ ਦੁਆਲੇ ਬਸਦੇ ਨੇ ਸਾਰੇ।
ਨਹੀਂ, ਮੈਂ ਆਪਣਾ ਮੀਟਰ ਤੋੜੂੰਗਾ?
ਸਾਰੇ ਦੇ ਮੀਟਰ ਲੱਗੇ ਹੋਏ ਨੇ।
ਫਿਰ ਤੁਹਾਨੂੰ ਪ੍ਰੋਬਲਮ ਕੀ ਆ? ਫਿਰ ਤੁਹਾਨੂੰ ਪ੍ਰੋਬਲਮ ਕੀ ਆ?
ਸਮਾਰਟ ਨਾ ਲਾ, ਤੂੰ ਦੂਜਾ ਲਾ ਦੇ।
ਵੀਰ ਜੀ ਦੇਖੋ ਮੀਟਰ।
ਉਹ ਯਾਰ, ਇਹ ਕੋਈ ਦੁਕਾਨ ਆ, ਪਰਚੂਨ ਦੀ ਦੁਕਾਨ ਥੋੜੀ ਆ ਇਹ।
ਸਮਾਰਟ ਮੀਟਰ ਵੀ ਹੈਗੇ ਸਮਾਰਟ ਮੀਟਰ ਲੱਗ ਜੂਗਾ ਵੀਰ ਜੀ, ਦੇਖੋ।
ਉਹੀ ਮੀਟਰ ਲਾ ਦੇ, ਮੇਰੀ ਲਾਈਟ
ਤੁਸੀਂ ਐਂ ਕਰੋ, ਐਂ ਕਰੋ ਯਾਰ, ਚਲੋ ਇਹਨੂੰ ਚੱਕ ਕੇ ਲੈ ਕੇ ਚਲੋ। ਨਹੀਂ ਕਰਨ ਦਿੰਦੇ ਬੰਦ, ਕੋਈ ਗੱਲ ਨਹੀਂ, ਚਲੋ ਚੱਕ ਲਓ ਮੀਟਰ।
ਪੁਰਾਣਾ ਜਿਹੜਾ ਚੱਲ ਰਿਹਾ ਵੀਰੇ।
ਚਲੋ ਖੋਲੋ, ਖੋਲੋ।
ਨਾ ਆ ਰਿਹਾ ਵੀਡੀਓ, ਬਸ ਠੀਕ ਹੈ। ਪਹਿਲਾਂ ਦੇਖ ਸੀਲ ਟੁੱਟੀ ਵੀ ਹੈ।
ਇਹ ਇਦਾਂ ਹੀ ਘੁਮਾ ਕੇ ਜੇ ਲਾਈ ਹੋਈ ਹੈ। ਆਹ ਦੇਖੋ ਹੁਣ।
ਚਲੋ ਇਹਦਾ ਤਾਂ ਕੋਈ
ਤੋੜੀ ਨਹੀਂ ਹੋਈ ਹੈਗੀ, ਇਹ ਇਦਾਂ ਹੀ ਖੋਲਿਆ ਹੋਇਆ।
ਠੀਕ ਹੈ ਬਾਈ ਜੀ, ਮੀਟਰ ਨਾ ਬਦਲਿਓ, ਬੰਦੇ ਆ।
ਮੀਟਰ ਨਹੀਂ ਬਦਲਦੇ।
ਕੋਈ ਨਹੀਂ ਬਦਲਦੇ ਜੀ।
ਦੀ ਗੱਲ ਖਤਮ।
ਇਹ ਗੱਲ ਖੜ ਜਾ, ਰੁਕ ਜਾ ਬਾਈ।
ਜਾਂ ਮੀਟਰ ਨਹੀਂ
ਦੇਖੋ ਜੀ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ, ਸਾਡੇ ਤੁਸੀਂ ਸਾਈਡ ਤੇ ਹੋ ਕੇ ਜਿਹਨੂੰ ਬੁਲਾਉਣਾ ਬੁਲਾ ਲਓ, ਸਾਡੇ 'ਚ ਦਖਲ ਹੈ ਕੋਈ ਗੱਲ ਨਹੀਂ ਜੀ, ਆ ਜਾਣ, ਆ ਜਾਣ ਦਿਓ ਜੀ।
ਸਾਹਮਣੇ ਬਦਲ ਲਿਓ, ਆ ਜਾਂਦੇ ਨੇ।
ਅਸੀਂ ਨਹੀਂ ਬਦਲਦੇ ਜੀ, ਅਸੀਂ ਆਪਦਾ ਜਿਹੜਾ ਉਹ ਮੀਟਰ ਲੈ ਕੇ, ਅਸੀਂ ਕੋਈ ਨਹੀਂ ਲਾਉਂਦੇ ਹੈਗੇ।
ਅਸੀਂ ਤੁਹਾਡੇ ਮੀਟਰ ਨਹੀਂ ਲਾਉਂਦੇ ਸੀ, ਗੱਲ ਖਤਮ ਬਸ।
ਜਦ ਕੋਈ ਸਹਿਮਤੀ ਬਣ ਜਾਊਗੀ ਉਦੋਂ ਮੀਟਰ ਆਪਾਂ
ਉਹ ਦੱਸ ਦਿਓ ਸਾਨੂੰ, ਅਸੀਂ ਲਾ ਦਾਂਗੇ, ਬਸ ਗੱਲ ਖਤਮ।
ਫਿਰ ਲਾਈਟ ਕਿਵੇਂ ਚੱਲੂ?
ਚਲਾ ਦਾਂਗੇ ਲਾਈਟ।
ਕੋਈ ਨਹੀਂ।
ਇਹ ਟੇਪ ਦਿਓ ਕੱਢ ਕੇ।
ਅੱਜ ਇਸੇ ਨੂੰ ਫੜ ਕੇ ਰੱਖੋ ਆ ਬਕਸੇ ਨੂੰ।
ਕੈਪ ਕੂਪ ਨਹੀਂ ਹੈਗੀ ਇਹਦੇ ਤੇ ਕੋਈ?
ਕਿੱਥੇ ਕਾ ਗਏ ਓਏ? ਇਹ ਤਾਂ ਬਦਲ ਰਹੇ ਨੇ ਮੀਟਰ, ਆਪਣੀ ਤਾਰਾਂ ਕੱਟਦੀਆਂ ਇਹਨਾਂ ਨੇ, ਲਾਈਟ ਵੀ ਬੰਦ ਕਰ ਦਿੱਤੀ। ਰੁਕਦੇ ਨਹੀਂ ਹੈਗੇ, ਰੋਕ ਨਹੀਂ ਰਹੇ। ਮੈਂ ਤਾਂ ਕਿਹਾ ਰੁਕ ਜਾ। ਤੂੰ ਕਿੰਨੇ ਟਾਈਮ ਚ ਆਉਣਾ? ਹਿੰਮਤ ਨਾਲ ਆ ਜਾ ਬਸ ਉਰੇ।
ਜਿੰਦਾ ਲਾ ਦੋ ਨਰਿੰਦਰ ਨੂੰ।
ਨਹੀਂ।
ਜਿੰਦਾ ਨਹੀਂ ਲਾਉਣਾ ਜੀ।
ਲਾਈਟ ਕਾਹਦੇ ਨਾਲ ਚੱਲਦੀ ਕਰ ਰਹੇ ਹੋ?
ਲਾਈਟ ਕਿਉਂ ਨਹੀਂ ਚੱਲਦੀ?
ਕੋਈ ਨਹੀਂ, ਆ ਜਾਣਗੇ, ਉਹ ਤੋਂ ਬਾਅਦ ਬੈਠ ਕੇ ਦਫ਼ਤਰ।
ਅਸੀਂ ਇੱਕੇ ਮੰਗ ਰੱਖੀ ਆ, ਜਿਹੜਾ ਪੁਰਾਣਾ ਮੀਟਰ ਲਾਇਆ ਸਾਡੇ ਕੋਲ ਹੀ ਆ, ਨਵਾਂ ਮੀਟਰ ਲੈ ਕੇ ਗਏ ਨੇ, ਉਹ ਵੀ ਸਾਡੇ ਕੋਲ ਹੀ ਆ। ਅਸੀਂ ਇਹਨਾਂ ਨੂੰ ਕਹਿੰਦਾ ਵੀ ਭਾਈ ਉਰੇ ਬਹਿ ਜਾ। ਬਿੰਦਰ ਕਹਿੰਦਾ ਪ੍ਰਧਾਨ ਜੀ ਆਉਣ ਵਾਲੇ ਨੇ, ਉਦੋਂ ਤੂੰ ਮੀਟਰ ਲਾ ਦੇ। ਉਹ ਜਿਹੜਾ ਪੁਰਾਣਾ ਮੀਟਰ ਪੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਸਕੂਟਰ ਦੀ ਅਸੀਂ ਚਾਬੀ ਕੱਢੀ ਆ। ਉਹਨੂੰ ਕੋਈ ਚੰਗਾ ਨਹੀਂ ਮਾੜਾ ਨਹੀਂ ਬੋਲਿਆ, ਉਹਨੂੰ ਕਹਿੰਦਾ ਭਰਾਵਾ ਉਰੇ ਬਹਿ ਜਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੁਆਇੰਟ ਫਾਰਮ ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਜੀ, ਕੀ ਗੱਲ ਆ ਜੀ, ਅੱਜ ਤੁਸੀਂ ਪੁਲਿਸ ਥਾਣੇ ਵਿੱਚ ਪਹੁੰਚੇ ਹੋ?
ਅੱਜ ਜੀ ਸਾਡੇ ਢੀਂਗੀ ਪਿੰਡ ਦਾ ਮਸਲਾ ਸੀਗਾ, ਮੀਟਰ ਬਦਲ ਕਰਨ ਗਏ ਸਾਡੇ ਮੁਲਾਜ਼ਮ। ਜੋ ਰੂਟੀਨ ਦੇ ਵਿੱਚ ਮੀਟਰ ਕੋਈ ਖਰਾਬ ਹੋ ਜਾਂਦਾ, ਉਹਦੀ ਜੋ ਪ੍ਰੋਬਲਮ ਆਉਂਦੀ ਆ, ਉਹਦੀ ਰਿਪੋਰਟ ਆ ਜਾਂਦੀ ਆ, ਉਸ ਤੋਂ ਬਾਅਦ ਉਹਨੂੰ ਚੇਂਜ ਕਰਨਾ ਹੁੰਦਾ। ਮਹਿਕਮੇ ਦੇ ਰੂਲਾਂ ਮੁਤਾਬਿਕ ਬੰਦੇ ਗਏ ਸੀਗੇ ਚੇਂਜ ਕਰਨ, ਪਰ ਉੱਥੇ ਇੱਕ ਬੰਦੇ ਵੱਲੋਂ ਇਹਨਾਂ ਨੂੰ ਜ਼ਬਰਦਸਤੀ ਕੀਤੀ, ਮੀਟਰ ਬਦਲੀ ਨਹੀਂ ਕਰਨ ਦਿੱਤਾ ਗਿਆ, ਹੱਥੋਂ ਪਾਈ ਕੀਤੀ ਆ ਤੇ ਇਹਨਾਂ ਦੀ ਸਕੂਟਰੀ ਵਗੈਰਾ, ਮੀਟਰ ਵਗੈਰਾ ਜ਼ਬਤ ਕਰ ਲਿਆ ਜੀ। ਤੇ ਉਸ ਸੰਬੰਧ ਵਿੱਚ ਅਸੀਂ ਪ੍ਰਸ਼ਾਸਨ ਦੀ ਮਦਦ ਲਈ ਇਹਨਾਂ ਨੂੰ ਲੈਟਰ ਵਗੈਰਾ ਵੀ ਲਿਖਿਆ। ਇਹਨਾਂ ਨੇ ਬੁਲਾਇਆ ਸਾਨੂੰ ਤੇ ਸਾਨੂੰ ਬਾਕੀ ਇਹਨਾਂ ਨੇ ਦੱਸਿਆ ਵੀ ਸ਼ਾਇਦ ਕੱਲ੍ਹ ਤੱਕ ਅਸੀਂ ਕੋਈ ਕਾਰਵਾਈ ਕਰਾਂਗੇ।
ਅੱਜ ਕੋਈ ਕਾਰਵਾਈ ਕੀਤੀ ਨਹੀਂ ਜੀ?
ਅੱਜ ਫਿਲਹਾਲ ਕੋਈ ਕਾਰਵਾਈ ਇਹਨਾਂ ਨੇ ਨਹੀਂ ਕੀਤੀ, ਤਾਂ ਇਹਨਾਂ ਨੇ ਸਿਰਫ ਭਰੋਸਾ ਹੀ ਦਿਵਾਇਆ ਗਿਆ ਵੀ ਅਸੀਂ ਕੱਲ੍ਹ ਤੱਕ ਕਾਰਵਾਈ ਕਰਾਂਗੇ, ਕੱਲ੍ਹ ਤੱਕ ਤੁਸੀਂ ਵੇਟ ਕਰੋ। ਤਾਂ
ਅੱਜ ਜਿਹੜੇ ਤੁਸੀਂ ਉਹ ਵੀ ਕੰਮ ਕਰੋਗੇ ਨਹੀਂ
ਸਾਡੇ ਮੁਲਾਜ਼ਮਾਂ ਨੇ ਸਾਨੂੰ ਦਿੱਤਾ ਜੀ ਲਿਖ ਕੇ, ਯੂਨੀਅਨ ਵੱਲੋਂ ਆਇਆ, ਸਾਰੇ ਯੂਨੀਅਨ ਨੇ ਲਿਖ ਕੇ ਦਿੱਤਾ ਵੀ ਅਸੀਂ ਕੰਮ ਅੱਜ ਤੋਂ ਹੀ ਢੀਂਗੀ ਸਬ ਡਿਵੀਜ਼ਨ ਦੇ ਜਿੰਨੇ ਪਿੰਡ ਪੈਂਦੇ ਨੇ, ਉਹਦਾ ਬਿਜਲੀ ਦੀ ਮੁਰੰਮਤ ਦਾ, ਕੰਪਲੇਂਟ ਦਾ, ਸਾਂਭ ਸੰਭਾਲ ਦਾ ਕੰਮ ਨਹੀਂ ਕਰਨਗੇ। ਤੇ ਬਾਕੀ ਅਸੀਂ ਤਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਸ ਮਸਲੇ ਦਾ ਹੱਲ ਕਰਾਇਆ ਜਾਵੇ ਤਾਂ ਕਿ ਖਪਤਕਾਰਾਂ ਦੀ ਸਪਲਾਈ ਪ੍ਰਭਾਵਿਤ ਨਾ ਹੋਵੇ, ਤਾਂ ਕਿਉਂਕਿ ਗਰਮੀ ਵੀ ਜ਼ਿਆਦਾ ਜੀ ਹੁਣ, ਕੋਈ ਜਾਂ ਤਾਂ ਕੋਈ ਮੱਲ ਪ੍ਰਸ਼ਾਸਨ ਆ ਕੇ ਹੱਲ ਕਰੇ, ਮੁਲਾਜ਼ਮਾਂ ਦੀ ਸੁਣੇ, ਕਾਰਵਾਈ ਕਰੇ ਇਹਨਾਂ ਤੇ ਨਾ, ਤਾਂ ਕਿ ਚਲੋ ਇਹਨਾਂ ਨੂੰ ਵੀ ਇਹਨਾਂ ਵੀ ਸ਼ਾਮ ਸਵੇਰੇ ਰਾਤ ਨੂੰ ਜਾਂਦੇ ਨੇ, ਜਿੱਦਾਂ ਹੁਣ ਕੋਈ ਇੱਦਾਂ ਹੱਥੋਂ ਪਾਈ ਕਰਦਾ ਤਾਂ ਸਹਿਮ ਦਾ ਮਾਹੌਲ ਆ ਜੀ, ਹਰੇਕ ਬੰਦੇ ਦਾ ਖਤਰਾ। ਤਾਂ ਕਿ ਬੇਨਤੀ ਆ ਵੀ ਇਹਦਾ ਹੱਲ ਕਰਾਇਆ ਜਾਵੇ। ਤਾਂ ਇਹ ਲਈ ਕਾਨੂੰਨ ਤਾਂ ਜੀ ਹੈ ਹੀ ਆ। ਹੁਣ ਦੇਖੋ, ਜੇ ਕੋਈ ਸਰਕਾਰੀ ਮੁਲਾਜ਼ਮ ਨੂੰ ਡਿਊਟੀ ਦੇ ਵਿੱਚ ਵਿਘਨ ਪਾਉਂਦਾ, ਉਹਦੇ ਲਈ ਕਾਨੂੰਨ ਆਲਰੇਡੀ ਹੈਗੇ ਆ। ਬਾਕੀ ਇੰਪਲੀਮੈਂਟ ਦੇਖੋ ਪੁਲਿਸ ਨੇ ਕਰਨਾ, ਕਿਵੇਂ ਕਰਦੀ ਆ, ਉਸ ਦੇ ਵਿੱਚ ਇਹਨਾਂ ਤੇ ਡਿਪੈਂਡ ਕਰਦਾ। ਅਸੀਂ ਤਾਂ ਕੰਮ ਕਰਨਾ ਜੋ ਕਰ ਰਹੇ ਨੇ, ਰੂਟੀਨ ਦਾ ਕੰਮ ਬੰਦੇ ਆ ਨਾ, ਇਹ ਆ ਜੀ।
ਹਾਂਜੀ ਸਾਹਿਬ ਜੀ, ਕੀ ਗੱਲ ਹੋਈ ਹੈ ਜਿਹੜਾ ਧਰਨਾ ਲਾਇਆ ਕਿਸਾਨਾਂ ਨੇ ਤੇ ਤੁਹਾਡਾ ਰੋਸ ਮਾਰਚ ਕੀਤਾ ਜਾ ਰਿਹਾ ਉਹਦਾ?
ਢੀਂਗੀ ਦੇ ਵਿੱਚ ਅਸੀਂ ਚੈਕਿੰਗ ਕੀਤੀ ਸੀ ਜੀ। ਉਹ ਚੈਕਿੰਗ ਦੇ ਦੌਰਾਨ ਸਾਨੂੰ ਉਹ ਜਿਹੜਾ ਮੀਟਰ ਸੀਗਾ ਉਹ ਸ਼ੱਕੀ ਪਾਇਆ ਗਿਆ। ਉਹ ਸ਼ੱਕ ਦੇ ਆਧਾਰ ਤੇ ਇੱਕ ਮਹੀਨਾ ਪਹਿਲਾਂ ਅਸੀਂ ਉਹਨਾਂ ਨੂੰ LCR ਕੱਟਤੀ ਸੀ। ਸਾਡੀ ਇੱਕ LCR ਹੁੰਦੀ ਆ, ਉਹ ਕੱਟਤੀ ਸੀਗੀ। ਕੱਟਣ ਤੋਂ ਬਾਅਦ ਉਹਨੂੰ ਕਹਿਤਾ ਸੀ ਵੀ ਤੁਹਾਡਾ ਜਿਹੜਾ ਮੀਟਰ ਹੈ ਬਦਲਿਆ ਜਾਊਗਾ। ਉਸ ਵਕਤ ਤਾਂ ਉਹ ਕਹਿੰਦੇ ਸੀ ਵੀ ਮੀਟਰ ਬਦਲ ਦਿੱਤਾ ਜਾਵੇ, ਪਰ ਬਾਅਦ ਦੇ ਵਿੱਚ ਅੱਜ ਜਦੋਂ ਮੀਟਰ ਬਦਲਣ ਗਏ ਸਾਡੇ ਅਧਿਕਾਰੀ, ਤਾਂ ਉਹਨਾਂ ਨੇ ਸਾਡੇ ਨਾਲ ਬਹੁਤ ਬੁਰਾ ਜਿਹੜਾ ਗਾ ਵਰਤਾਅ ਕੀਤਾ ਗਾ। ਸਾਡੇ ਜਿਹੜਾ ਮੀਟਰ ਬਦਲਣ ਗਏ ਸਾਥੀ ਸੀਗੇ, ਉਹਨਾਂ ਦਾ ਜਿਹੜਾ ਸਮਾਨ ਹੈਗਾ ਸਾਡਾ ਸਾਰਾ ਜਿਹੜਾ ਗਾ ਸਕੂਟਰੀ ਵਿੱਚੇ ਸਮਾਨ ਵਿੱਚੇ ਮੀਟਰ ਸਾਰਾ ਜਾਣੀ ਕਿ ਉਹ ਜ਼ਬਤ ਕਰ ਲਿਆ ਤੇ ਸਾਡੇ ਸਾਥੀਆਂ ਨੂੰ ਧੱਕਾ ਮੁੱਕੀ ਬਹੁਤ ਮਾਰੀਆਂ। ਇਸ ਕਰਕੇ ਕਿਸਾਨ ਜਥੇਬੰਦੀਆਂ ਬੁਲਾਈਆਂ ਉਹਨਾਂ ਨੇ, ਜਿਹਦਾ ਬਹੁਤ ਸਖਤ ਵਿਰੋਧ ਹੋਇਆ ਤੇ ਸਾਡੇ ਨਾਲ ਵੀ ਉਹਨਾਂ ਨੇ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਆ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਮੁਲਾਜ਼ਮਾਂ ਨੂੰ ਜਿਹੜਾ ਗਾ ਕੱਲ੍ਹ ਨੂੰ ਮੁਲਾਜ਼ਮ ਦਿਨ ਰਾਤ ਸਾਡੇ ਸੇਵਾ ਕਰ ਰਹੇ ਨੇਗੇ, ਦਿਨ ਰਾਤ ਭੱਜੇ ਫਿਰਦੇ ਨੇਗੇ ਇਹਨਾਂ ਦੀ ਸਪਲਾਈਆਂ ਚਲਾਉਣ ਵਾਸਤੇ, ਉਧਰ ਹਨੇਰੀਆਂ ਆ ਜਾਂਦੀਆਂ ਨੇਗੀਆਂ, ਸਾਡੇ ਮੁਲਾਜ਼ਮ ਬਹੁਤ ਤੰਗ ਨੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਉਹ ਸਕੂਟਰੀ ਖਪਤਕਾਰ ਆ ਜਿਹੜਾ ਉਹਦੇ ਘਰੇ ਖੜੀ ਆ ਕੈਲਾਸ਼ਨਾਥ ਦੇ।
ਦੇ ਨਹੀਂ ਰਹੇ ਜੀ?
ਉਹ ਗਲੀ ਦੇ ਵਿੱਚ ਖੜੀ ਆ। ਉਸ ਤੋਂ ਬਾਅਦ ਉਹਨੇ ਜਿੰਦਾ ਲਾਤਾ ਸੀਗਾ ਤੇ ਸਾਨੂੰ ਸਕੂਟਰੀ ਦਿੱਤੀ ਨਹੀਂ।
ਉਹਨਾਂ ਦੇ ਵੱਲੋਂ ਚਾਬੀ ਖੋਹੀ ਗਈ ਹੈ?
ਉਹਨਾਂ ਵੱਲੋਂ ਚਾਬੀ ਖੋਹੀ ਗਈ ਹੈਗੀ। ਸਾਰੇ ਕਾਗਜ਼ ਪੱਤਰ ਸਾਡੇ ਉਹਦੇ ਵਿੱਚ ਨੇ ਸਕੂਟਰੀ ਦੇ, ਮੀਟਰ ਵੀ ਸਕੂਟਰੀ ਦੇ ਵਿੱਚ ਆ। ਜੇ ਕੱਲ੍ਹ ਨੂੰ ਕੋਈ ਉਹਦਾ ਕੋਈ ਅਣਦੇਖੀ ਹੁੰਦੀ ਆ ਤਾਂ ਉਹ ਜ਼ਿੰਮੇਵਾਰ ਹੋਊਗਾ ਬੰਦਾ।
ਜਿਹੜਾ ਮੀਟਰ ਨਹੀਂ ਲਵਾ ਰਿਹਾ, ਕਿਉਂ ਨਹੀਂ ਲਵਾ ਰਿਹਾ ਮੀਟਰ?
ਉਹ ਮੀਟਰ ਕਹਿੰਦਾ ਵੀ ਮੈਂ ਸਮਾਰਟ ਮੀਟਰ ਆ ਜਿਹੜੇ ਉਹ ਲਵਾਉਂਗਾ, ਮੈਂ ਜਿਹੜੇ ਉਹ ਲਵਾਉਣਾ ਨਹੀਂ ਹੈਗਾ, ਮੈਂ ਤਾਂ ਦੂਜਾ ਮੀਟਰ ਲਵਾਉਂ। ਦੂਜਾ ਮਹਿਕਮਾ ਸਾਨੂੰ ਦੇ ਨਹੀਂ ਰਿਹਾ ਨਾਨ ਸਮਾਰਟ ਮੀਟਰ। ਇਸ ਕਰਕੇ ਜਿਹੜਾ ਗਾ ਇਸ ਗੱਲ ਦਾ ਜਿਹੜਾ ਗਾ ਰੌਲਾ ਪਿਆ।
ਜਿਹੜੇ ਖੜੇ ਸੀ ਹੁਣ ਕਿਉਂ ਚਲੇ ਗਏ ਉਹ?
ਕਿਸਾਨ ਜਥੇਬੰਦੀ ਦੇ ਜਿਹੜੇ ਪ੍ਰਧਾਨ ਆਏ ਸੀਗੇ, ਉਹ ਉਹਨਾਂ ਦੇ ਖੁਦ ਘਰੇ ਵੀ ਸਮਾਰਟ ਮੀਟਰ ਲੱਗੇ ਹੋਏ ਨੇਗੇ। ਪਤਾ ਨਹੀਂ ਕਿਉਂ ਉਹਨਾਂ ਨੇ ਰੌਲਾ ਪਾਇਆ ਗਾ। ਉਹਨਾਂ ਦੇ ਖੁਦ ਅਸੀਂ ਆਪ ਜਾ ਕੇ ਮੀਟਰ ਲਾਏ ਉਹਨਾਂ ਦੇ ਘਰੇ, ਜਿਹੜਾ ਉਹਨਾਂ ਦੇ ਘਰੇ ਅਸੀਂ ਮੀਟਰ ਲਾਏ ਨੇ ਉਹ ਸਮਾਰਟ ਮੀਟਰ ਲੱਗੇ ਹੋਏ ਨੇ ਤੇ ਖੁਦ ਉਹਨਾਂ ਦੇ ਆਪਦੇ ਵੀ ਲੱਗੇ ਹੋਏ ਨੇ, ਹੋਰ ਲੋਕਾਂ ਦੇ ਵੀ ਅਸੀਂ ਲਾ ਰਹੇ ਹਾਂ। ਢੀਂਗੀ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਜਿਹੜਾ ਗਾ ਇੱਕ ਮੀਟਰ ਪਿੱਛੇ ਰੌਲਾ ਪਿਆ ਗਾ। ਦਿੱਤੇ ਨੇ ਜਥੇਬੰਦੀ ਵੱਲੋਂ ਸਾਡਾ ਕੰਮ ਬੰਦ ਆ, ਢੀਂਗੀ ਸਬ ਡਿਵੀਜ਼ਨ ਦਾ ਕੰਮ ਬੰਦ ਹੈਗਾ। ਮੈਡਮ ਜੀ ਨੂੰ ਮਿਲਿਆਂਗੇ ਵਿਸ਼ੇਸ਼ ਤੌਰ ਤੇ, ਮੈਡਮ ਜੀ ਨੇ ਸਾਨੂੰ ਬਹੁਤ ਆਸ਼ਵਾਸਨ ਦਿੱਤਾ ਵੀ ਅਸੀਂ ਉਹਨਾਂ ਤੇ ਜਿਹੜਾ ਗਾ ਪਰਚਾ ਦਰਜ ਕਰਾਂਗੇ।
ਮਹਿਕਮੇ ਕੰਨੀਓਂ ਤੁਹਾਡੇ ਕੀ ਅਪੀਲ ਕੀਤੀ ਗਈ ਅੱਜ ਜੀ ਕੰਮ ਬਾਰੇ?
ਮਹਿਕਮੇ ਵੱਲੋਂ ਸਰ ਗੱਲ ਇਹ ਵੀ ਕੰਮ ਸਾਡਾ ਪੂਰਨ ਤੌਰ ਤੇ ਬੰਦ ਆ, ਕਿਉਂਕਿ ਅੱਜ ਜੇਈਆਂ ਨੂੰ ਹੱਥ ਪਾਇਆ ਗਿਆ, ਕੱਲ੍ਹ ਨੂੰ ਕਿਸੇ ਨੂੰ ਵੀ ਹੱਥ ਪਾ ਸਕਦੇ ਨੇ। ਇਸ ਕਰਕੇ ਸਾਡੇ ਮੁਲਾਜ਼ਮਾਂ 'ਚ ਰੋਸ ਆ, ਭਾਰੀ ਰੋਸ ਪਾਇਆ ਜਾ ਰਿਹਾ ਹੈਗਾ ਤੇ ਜਿਸ ਕਰਕੇ ਜਿਹੜਾ ਸਾਡੇ ਜਥੇਬੰਦੀ ਵੱਲੋਂ ਜਿਹੜਾ ਕੰਮ ਆ ਉਹ ਬੰਦ ਕੀਤਾ ਗਿਆ।
ਧਰਨਾ ਦੇ ਬੈਠੇ।
ਅੱਜ ਜੀ ਪਿੰਡ ਢੀਂਗੀ ਦੇ ਵਿੱਚ ਬਿੰਦਰ ਸਿੰਘ ਦੇ ਘਰ ਪਹਿਲਾਂ ਤੋਂ ਪੁਰਾਣਾ ਮੀਟਰ ਚੱਲ ਰਿਹਾ ਡਿਜੀਟਲ, ਉਹਨੂੰ ਬਦਲਣ ਦੀ ਸਕੀਮਾਂ ਇਹਨਾਂ ਦੀਆਂ ਇੱਕ ਮਹੀਨੇ ਦੀਆਂ ਚੱਲਦੀਆਂ ਨੇ। ਉਸ ਸੰਬੰਧ ਦੇ ਵਿੱਚ ਅੱਜ ਤੋਂ 5-7 ਦਿਨ ਪਹਿਲਾਂ ਮੈਂ ADO ਸਾਹਿਬ ਨੂੰ ਮਿਲਿਆ, ਉਹਨੂੰ ਆਖਿਆ ਵੀ ਮੀਟਰ ਜੇ ਤੁਸੀਂ ਬਦਲਣਾ ਤਾਂ ਉਹਦੇ ਨਾਲ ਦਾ ਮੀਟਰ ਲਾ ਦਿਓ, ਪਰ ਚਿੱਪ ਵਾਲਾ ਮੀਟਰ ਨਹੀਂ ਅਸੀਂ ਲਵਾਉਣਾ। ਉਹ ਕਹਿੰਦਾ ਜੀ ਸਾਡੇ ਕੋਲੇ ਹੋਰ ਕੋਈ ਮੀਟਰ ਨਹੀਂ ਹੈ, ਅਸੀਂ ਤਾਂ ਚਿੱਪ ਵਾਲਾ ਲਾਵਾਂਗੇ। ਅਸੀਂ ਕਿਹਾ ਫਿਰ ਸਾਨੂੰ ਮਹੀਨਾ ਕੁ ਟਾਈਮ ਦਿਓ, ਜਥੇਬੰਦੀ ਨਾਲ ਵਿਚਾਰ ਕਰਾਂਗੇ, ਕੋਈ ਗੱਲ ਨਹੀਂ, ਜੇ ਜਥੇਬੰਦੀ ਕਹੂਗੀ ਅਸੀਂ ਲਵਾ ਲਾਂਗੇ, ਪਰ ਹਾਲੇ ਮੀਟਰ ਸਾਡਾ ਨਾ ਬਦਲਿਓ। ਇੱਕ ਮਹੀਨੇ ਦਾ ਅਸੀਂ ਟਾਈਮ ADO ਸਾਹਿਬ ਤੋਂ ਲੈ ਕੇ ਗਏ ਹਾਂ। 4 ਦਿਨਾਂ ਬਾਅਦ ਇਹਨਾਂ ਨੇ ਅੱਜ ਮੁਲਾਜ਼ਮ ਭੇਜਤੇ ਮੀਟਰ ਬਦਲਣ ਵਾਸਤੇ। ਇਹਦਾ ਕੁਦਰਤੀ ਬਿੰਦਰ ਉਰੇ ਸੀਗਾ। ਕਈ ਵਾਰੀ ਸਾਡਾ ਬੰਦਾ ਨਹੀਂ ਹੁੰਦਾ, ਮੀਟਰ ਬਦਲ ਕੇ ਚਲੇ ਜਾਂਦੇ ਨੇ, ਕਿਸੇ ਦੇ ਸਾਈਨ ਨਹੀਂ ਕਰਾਉਂਦੇ ਬਿਨਾਂ ਮਨਜ਼ੂਰੀ ਤੋਂ।
ਅਸੀਂ ਨੇ ਗੱਲ ਜਦੋਂ ਇਹਨੇ ਰੋਕਿਆ ਵੀ ਪ੍ਰਧਾਨ ਜੀ ਆਉਂਦੇ ਨੇ, ਮੀਟਰ ਨਾ ਬਦਲਿਓ, ਤਾਂ ਉਹਨੇ ਇਹਨੂੰ ਇਹੀ ਗੱਲ ਕਹੀ, ਕਹਿੰਦਾ ਜਿਹਨੂੰ ਬੁਲਾਉਣਾ ਬੁਲਾ ਲਾ, ਮੀਟਰ ਬਦਲਾਂਗੇ। ਜਾਣੀ ਪੂਰਾ ਉਹਨੇ ਆਪਦਾ ਰੋਹਬ ਦਿਖਾਇਆ ਬੰਦੇ ਨੇ। ਉਸ ਤੋਂ ਬਾਅਦ ਚਲੋ ਮੇਰਾ 15 ਕਿਲੋਮੀਟਰ ਤੇ ਪਿੰਡ ਆ, ਮੈਨੂੰ ਲੱਗ ਗਏ 20 ਮਿੰਟ ਉਰੇ ਆਉਣ ਨੂੰ। ਜਦੋਂ ਮੇਰੇ ਆਉਣ ਤੋਂ ਪਹਿਲਾਂ ਉਹ ਇਹਦਾ ਪੁਰਾਣਾ ਮੀਟਰ ਉਤਾਰ ਕੇ ਤੁਰਨ ਲੱਗਿਆ ਤਾਂ ਬਿੰਦਰ ਜੀ ਨੇ ਉਹਨਾਂ ਨੂੰ ਰੋਕ ਲਿਆ। ਰੋਕ ਕੇ ਉਹਨਾਂ ਦੀ ਸਕੂਟਰ ਦੀ ਚਾਬੀ ਕੱਢ ਲਈ। ਉਹਨਾਂ ਨੂੰ ਕਹਿੰਦਾ ਵੀ ਉਰੇ ਬਹਿ ਜਾਓ, ਤੁਹਾਨੂੰ ਚਾਹ ਪਿਲਾਵਾਂਗੇ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਸਾਡਾ ਰੌਲਾ ਮੈਨੇਜਮੈਂਟ ਨਾਲ ਆ। ਉਹਨੇ ਕੋਈ ਗੱਲ ਨਹੀਂ ਸੁਣੀ ਸਾਡੀ। ਉਹ ਉੱਥੋਂ ਖਿਸਕਣ ਲੱਗਿਆ, ਉਰਾਂ ਪਰਾਂ ਖੜ੍ਹ ਕੇ ਉਹਨੇ ਹੋਰ ਬੰਦੇ ਬੁਲਾ ਲਏ ਦਫ਼ਤਰ ਦੇ, ਕਿਉਂ ਦਫ਼ਤਰ ਢੀਂਗੀ ਪਿੰਡ ਦੇ ਵਿੱਚ ਆ। ਜਦੋਂ ਹੋਰ ਬੰਦੇ ਆ ਗਏ, ਕਾਫੀ ਆ ਗਏ ਨੇ, ਦੱਸਿਆ, ਕਹਿੰਦਾ ਬੰਦੇ ਇਹਨਾਂ ਦੇ ਆਈ ਜਾਂਦੇ। ਮੈਂ ਆਈ ਜਾਣ, ਕੋਈ ਗੱਲ ਨਹੀਂ। ਇੰਨੇ ਅਸੀਂ ਆ ਗਏ। ਅਸੀਂ ਆ ਕੇ ਧਰਨਾ ਲਾਇਆ, ਸਕੂਟਰੀ ਉੱਥੇ ਖੜ੍ਹੀ ਆ, ਮੀਟਰ ਕੁਛ ਦੋਏ ਸਾਡੇ ਕੋਲੇ ਪਏ ਨੇ, ਚਿੱਪ ਵਾਲਾ ਵੀ, ਜਿਹੜਾ ਸਾਡਾ ਪੁਰਾਣਾ ਵੀ ਆ। ਤੇ ਅਸੀਂ ਉਸ ਵੀਰ ਨੂੰ ਕਿਹਾ ਵੀ ਭਰਾਵਾ ਤੂੰ ਉਰੇ ਬਹਿ ਜਾ, ਤੂੰ ਜਿਹਨੂੰ ਮਰਜ਼ੀ ਫੋਨ ਕਰ ਲਾ, ਤੇਰਾ ਫੋਨ ਨਹੀਂ ਤੈਨੂੰ ਰੁਕਾਵਟ, ਚਾਹ ਪੀ, ਪਾਣੀ ਪੀ, ਤੇਰੇ ਨਾਲ ਸਾਡਾ ਕੋਈ ਇਤਰਾਜ਼ ਨਹੀਂ, ਤੂੰ ਤਾਂ ਡਿਊਟੀ ਕਰਨੀ ਆ, ਪਰ ਤੂੰ ਇੱਥੋਂ ਜਾਣਾ ਨਹੀਂ। ਅਸੀਂ ਰੋਸ ਦਿਖਾਉਣਾ ਵੀ ਆਹ ਮੁਲਾਜ਼ਮ ਘੇਰੇ ਨੇ। ਆਹ ਜਿਹੜੇ ਮੁਲਾਜ਼ਮ ਉਰੇ ਵਾਲੇ ਨੇ, ਇਹ 15-20 ਮੁਲਾਜ਼ਮ ਇਕੱਠੇ ਹੋ ਗਏ, ਉਸ ਬੰਦੇ ਨੂੰ ਸਾਡੇ ਵਿੱਚੋਂ ਭਜਾ ਲਿਆਏ। ਜਦੋਂ ਵਿੱਚੋਂ ਭਜਾ ਲਿਆਏ, ਦੇਖੋ ਤੂੰ ਤੂੰ ਮੈਂ ਮੈਂ ਹੁੰਦੀ ਆ, ਪਿੰਡ ਦੇ ਲੋਕ ਨੇ, ਇਕੱਠ ਆ ਵੱਡਾ, ਹੋਈ ਆ ਇਹ ਗੱਲ ਵੀ ਅਸੀਂ ਇਹਨੂੰ ਨਹੀਂ ਜਾਣ ਦਿੰਦੇ।
ਕਹਿੰਦੇ ਮੁਲਾਜ਼ਮ ਨਾਲ ਹੱਥੋਂ ਪਾਈ ਹੋਈ ਤੁਹਾਡੇ?
ਕੋਈ ਹੱਥੋਂ ਪਾਈ ਨਹੀਂ ਹੋਈ, ਕਿਸੇ ਦੇ ਕੋਈ ਥੱਪੜ ਨਹੀਂ ਮਾਰਿਆ, ਕੋਈ ਗਾਲ ਨਹੀਂ ਕੱਢੀ, ਕਿਸੇ ਨੂੰ ਮਾੜਾ ਨਹੀਂ ਬੋਲਿਆ। ਉੱਥੇ ਸੀਸੀ ਕੈਮਰੇ ਲੱਗੇ ਨੇ, ਰਿਕਾਰਡਿੰਗ ਚੈੱਕ ਕਰ ਸਕਦੇ ਨੇ। ਪਰ ਇਹ ਅਸੀਂ ਜ਼ਰੂਰ ਕਿਹਾ ਵੀ ਇਹ ਮੁਲਾਜ਼ਮਾਂ ਨੂੰ ਨਾ ਲੈ ਕੇ ਜਾਓ ਦੋ ਨੂੰ, ਤੁਹਾਡੇ ਨਾਲ ਸਾਡਾ ਕੋਈ ਉਹ ਨਹੀਂ। ਉਹ ਸਾਡੇ ਜੋ ਧੱਕੇ ਨਾਲ ਗੁੰਡਾਗਰਦੀ ਨਾਲ ਬੰਦਾ ਲੈ ਕੇ ਆਏ ਨੇ, ਸਕੂਟਰ ਉਹਦਾ ਉੱਥੇ ਹੀ ਖੜ੍ਹਾ। ਤੇ ਆਹ ਗੱਲ ਹੋਈ ਆ, ਮੈਡਮ ਆਈ ਆ।
ਜਿਹੜੀ ਸਕੂਟਰੀ ਉਹ ਕਿੱਥੇ ਆ?
ਜਿੱਥੇ ਮੀਟਰ ਬਦਲਣ ਗਏ ਤੇ ਉਸ ਬਕਸੇ ਕੋਲ ਹੀ ਖੜ੍ਹੀ ਆ, ਲੌਕ ਲੱਗਿਆ ਹੋਇਆ ਉਹਨੂੰ, ਉੱਥੇ ਹੀ ਖੜ੍ਹੀ ਆ ਉਹ। ਉੱਥੇ ਸਾਡੇ ਦੋ ਬੰਦੇ ਬਿਠਾਏ ਹੋਏ ਨੇ ਵੀ ਉਹ ਸਕੂਟਰੀ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ ਜਾਂ ਉਹਦਾ ਕੋਈ ਹੋਰ ਨੁਕਸਾਨ ਨਾ ਹੋਵੇ।
ਜਿਹੜਾ ਮੀਟਰ ਤੇ
ਕੀ ਹੈ ਜੀ ਪ੍ਰਧਾਨ ਜੀ, ਮੀਟਰ ਨਾ ਲਾਉਣ ਦਾ?
ਮੀਟਰ ਨਾ ਲਾਉਣ ਦਾ ਨੁਕਸਾਨ ਚਿੱਪ ਵਾਲਾ ਦਾ ਗੱਲ ਇਹ ਆ ਜੀ, ਅਸੀਂ ਪੰਜਾਬ ਦੇ ਲੋਕਾਂ ਲਈ ਸਰਕਾਰ ਤੋਂ ਨੌਕਰੀਆਂ ਮੰਗਦੇ ਹਾਂ।
ਚਿੱਪ ਵਾਲੇ ਦਾ ਡਰ ਕੀ ਲੱਗਦਾ?
ਜਦੋਂ ਚਿੱਪ ਵਾਲਾ ਮੀਟਰ ਲੱਗ ਗਿਆ, ਸਾਡੀਆਂ ਨੌਕਰੀਆਂ ਨੇ ਖਤਮ ਕਰ ਦੇਣੀਆਂ ਨੇ, ਕਿਉਂਕਿ ਪਹਿਲਾਂ ਸਾਡੇ ਇੱਕ ਮੀਟਰ ਦੇਖਣ ਆਉਂਦਾ ਸੀ, ਰੀਡਿੰਗ, ਉਹਨੂੰ ਮੀਟਰ ਰੀਡਰ ਕਹਿੰਦੇ ਆ। ਉਸ ਤੋਂ ਬਾਅਦ ਸਾਨੂੰ ਇੱਕ ਬਿੱਲ ਫੜਾਉਣ ਆਉਂਦਾ ਸੀ ਮੁਲਾਜ਼ਮ। ਉਸ ਤੋਂ ਬਾਅਦ ਸਾਡਾ ਉਰੇ ਇੱਕ ਬਿੱਲ ਭਰਾਉਂਦਾ ਹੁੰਦਾ। ਸਾਡੀਆਂ ਤਿੰਨ ਪੋਸਟਾਂ ਇਹ ਮੀਟਰ ਖਾ ਜਾਊਗਾ। ਉਹ ਤਿੰਨੇ ਬੰਦਿਆਂ ਦੀ ਲੋੜ ਨਹੀਂ, ਔਨਲਾਈਨ ਬਿੱਲ ਭਰਿਆ ਜਾਣਾ, ਔਨਲਾਈਨ ਰੀਡਿੰਗ ਵਗ ਜਾਣੀ ਆ। ਸਭ ਤੋਂ ਵੱਡਾ ਨੁਕਸਾਨ ਆ, ਜਦੋਂ ਇਹ ਪ੍ਰੀਪੇਡ ਹੋ ਗਿਆ, ਪਹਿਲਾਂ ਪੈਸੇ ਪਾਵਾਂਗੇ, ਗੈਲੋਂ ਲਾਈਟ ਵਰਤਾਂਗੇ। ਇਹ ਜਿੰਨੀ ਮਰਜ਼ੀ ਸਾਡੇ ਨਾਲ ਠੱਗੀ ਮਾਰ ਜਾਣ, ਸਾਡੀ ਸੁਣਵਾਈ ਓ ਨਹੀਂ ਹੋਣੀ, ਮੀਟਰ ਚੋਂ ਪੈਸੇ ਮੁੱਕ ਜਾਇਆ ਕਰਨੇ ਨੇ। ਸਾਨੂੰ ਇਸ ਗੱਲ ਦਾ ਦੁੱਖ ਆ, ਇਸ ਗੱਲ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਤੁਸੀਂ ਹੁਣ
ਮੁਲਾਜ਼ਮਾਂ ਦੇ ਜਿੱਥੇ ਧਰਨੇ ਲੱਗੇ ਨੇ, ਅਸੀਂ ਨਾਲ ਖੜ੍ਹੇ ਹਾਂ। ਜਿੱਥੇ ਲਾਈਨ ਗਿਰਦੀ ਆ, ਅਸੀਂ ਖੰਭੇ ਖੜ੍ਹੇ ਕਰਾਉਂਦੇ ਹਾਂ। ਸਾਡੇ ਕੋਲੇ ਵੀਡੀਓ ਪਈਆਂ ਨੇ, ਪੇਸ਼ ਕਰ ਦਾਂਗੇ। ਚਾਹ ਪਿਲਾਉਂਦੇ ਹਾਂ, ਟਰੈਕਟਰ ਦਿੰਦੇ ਹਾਂ, ਟਰਾਲੀ ਦਿੰਦੇ ਹਾਂ, ਪਰ ਫੇਰ ਵੀ ਇਹ ਸਾਡੇ ਨਾਲ ਆਹ ਬਦਤਮੀਜ਼ੀ ਕਰਦੇ ਨੇ। ਇਹ ਇਹਨਾਂ ਤੋਂ ਲਾਈਟ ਜੇ ਅੱਜ ਇੱਕ ਹਨੇਰੀ ਆ ਜੇ, ਮਹੀਨਾ ਲਾਈਟ ਨਹੀਂ ਚੱਲਦੀ ਸਾਰੇ ਪਿੰਡਾਂ ਦੀ। ਅਸੀਂ ਹੱਥ ਨੂੰ ਲਾਈਟ ਚਲਵਾ ਦਿੰਦੇ ਹਾਂ। ਸਾਡੇ ਧੀ ਪੁੱਤ ਖੰਭਿਆਂ ਤੇ ਚੜ੍ਹਦੇ ਨੇ, ਸਾਡੇ ਬਜ਼ੁਰਗ ਵੀ ਖੰਭਿਆਂ ਤੇ ਚੜ੍ਹ ਕੇ ਇਹਨਾਂ ਦੇ ਖੰਭੇ ਖੜ੍ਹੇ ਕਰਾ ਕੇ ਅਸੀਂ ਤਾਂ ਇੰਨਾ ਸਮਰਥਨ ਕਰਦੇ ਹਾਂ ਇਹਨਾਂ ਦਾ, ਅੱਜ ਵੀ ਇਹਨਾਂ ਦੇ ਨਾਲ ਆ। ਬਿਜਲੀ ਬੋਰਡ ਨੂੰ ਨਿੱਜੀਕਰਨ ਹੋਣ ਤੋਂ ਜਿੰਨੇ ਧਰਨੇ ਲੱਗੇ ਨੇ, ਸਾਰੇ ਧਰਨੇ ਸਾਡੀ ਹਾਜ਼ਰੀ ਆ, ਜਿੱਥੇ ਮਰਜ਼ੀ ਦੇਖ ਲੈਣਾ।
ਇੱਕ ਨਹੀਂ ਦੇ ਰਹੇ।
ਕਿਉਂਕਿ ਜਿਹੜਾ ਚਿੱਪ ਵਾਲਾ ਮੀਟਰ ਆ, ਜੇ ਤੁਸੀਂ ਮੋਬਾਈਲ ਦਾ ਚਾਰਜ ਲਾ ਲਿਆ, ਇਕੱਲਾ ਚਾਰਜ ਲਾ ਕੇ ਯੂਨਿਟ ਕੱਢ ਲਓ, ਸਵੇਰ ਨੂੰ 1-1.5 ਯੂਨਿਟ ਕੱਢ ਦਿੰਦਾ। ਇਹਦਾ ਮਤਲਬ ਕਿੰਨਾ ਤੇਜ਼ ਚੱਲਦਾ ਹੋਊਗਾ। ਜਦੋਂ ਸਾਡੇ ਪਹਿਲੇ ਮੀਟਰ ਤੇ ਇੱਕ ਸਾਡੇ 15 ਵਾਟ ਦਾ ਮੀਟਰ ਲੱਗਿਆ, ਬਲਬ ਲੱਗਿਆ ਹੁੰਦਾ, ਉਹਨੂੰ ਲੋਕ ਜ਼ੀਰੋ ਦਾ ਕਹਿੰਦੇ ਤੇ। ਜ਼ੀਰੋ ਦਾ ਕਿਉਂ ਕਹਿੰਦੇ ਤੇ? ਕਿਉਂਕਿ ਉਹਦੇ ਨਾਲ ਮੀਟਰ ਕੋਈ ਤੁਰਦਾ ਹੀ ਨਹੀਂ ਸੀਗਾ। ਇਸ ਕਰਕੇ ਲੋਕਾਂ ਨੂੰ ਇਸ ਚੀਜ਼ ਦੀ ਮਾੜੀ ਮੋਟੀ ਬਚਤ ਹੈਗੀ ਸੀ ਤੇ ਇਹ ਵਾਧਾ ਹੋਣ ਲੱਗ ਗਿਆ ਤੇ ਲੋਕ ਬਿੱਲ ਭਰਨ ਦੇ ਸਮਰੱਥ ਨੇ। ਮੈਂ ਕਹਿੰਦਾ ਬਿੱਲ ਲਿਆਓ, ਪਰ ਬਾਹਰਲੀਆਂ ਸਟੇਟਾਂ ਵਾਲਾ ਫਿਰ ਤੁਸੀਂ ਬਾਹਰ ਸਟੇਟਾਂ ਦੇ ਵਿੱਚ 2 ਰੁਪਏ 4 ਰੁਪਏ ਯੂਨਿਟ ਆ, ਸਾਡੀ ਵੀ ਉਹੀ ਕਰੋ। 7 ਤੋਂ 9 10 ਰੁਪਏ ਯੂਨਿਟ ਤੇ ਕਿਉਂ ਲੈਂਦੇ ਹੋ ਤੁਸੀਂ? ਇਸ ਕਰਕੇ ਸਾਡਾ ਇਹ ਰੌਲਾ ਬਿਜਲੀ ਬੋਰਡ ਦੇ ਨਾਲ ਵੀ ਜੇ ਤੁਸੀਂ ਬਾਹਰਲੇ ਕਾਨੂੰਨ ਲਾਗੂ ਕਰਨੇ ਨੇ ਤਾਂ ਬਾਹਰਲਾ ਰੇਟ ਇਹ ਸਾਤੋਂ ਲਓ। ਸਾਰੀ ਚੀਜ਼ ਪੰਜਾਬ ਦੇ ਵਿੱਚ ਮਹਿੰਗੀ ਆ, ਅੱਜ ਸਭ ਤੋਂ ਵੱਧ ਮਹਿੰਗੀ ਆ ਬਿਜਲੀ। 9 ਤੋਂ 10 ਰੁਪਏ ਤੋਂ ਯੂਨਿਟ ਦਾ ਇਹ ਕਿਰਾਇਆ ਲੈਂਦੇ ਨੇ। ਬਾਹਰਲੀਆਂ ਸਟੇਟਾਂ 'ਚੋਂ ਲਾਈਟ ਕਿੱਥੇ ਆਉਂਦੀ ਆ ਭਲਾ? ਉੱਥੇ 2 ਰੁਪਏ ਯੂਨਿਟ ਆ। ਇਹਨਾਂ ਗੱਲਾਂ ਦਾ ਸਾਡਾ ਇਤਰਾਜ਼।
ਕੀ ਗੱਲ ਹੋਈ ਅੱਜ ਜੀ ਅੰਤ ਵਿੱਚ?
ਅੱਜ ਪਿੰਡ ਢਿੰਗੀ ਕਿਸਾਨਾਂ ਦੀ ਤੇ ਜਿਹੜੀ ਬਿਜਲੀ ਬੋਰਡ ਡਿਪਾਰਟਮੈਂਟ ਦੀ ਆਪਸ ਦੇ ਵਿੱਚ ਕਿਸੇ ਮੁੱਦੇ ਨੂੰ ਲੈ ਕੇ ਇਹਨਾਂ ਦਾ ਤਕਰਾਰ ਹੋਇਆ, ਜਿਹੜਾ ਅਸੀਂ ਹੱਲ ਕਰ ਰਹੇ ਹਾਂ। ਹੋ ਸਕਦਾ ਹੈ ਕਿ ਕੱਲ੍ਹ ਤੱਕ ਇਹ ਮਸਲਾ ਹੱਲ ਹੋ ਜਾਵੇ।
ਕੀ ਕਾਰਵਾਈ ਕੀਤੀ ਜਾਊ ਜੇ ਨਾ ਇਹਨਾਂ ਦਾ ਸਮਝੌਤਾ ਹੋਇਆ ਜੀ?
ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਜੀ।
ਲੱਗਦਾ ਵੀ ਕਿਸਾਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਸਰ ਜੀ?
ਦੇਖੋ, ਅਸੀਂ ਦੋਨੇ ਪਾਰਟੀਆਂ ਨੂੰ ਸਮਝਾਇਆ ਕਿ ਦੋਨੇ ਪਾਰਟੀਆਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਮਾਹੌਲ ਨੂੰ ਠੀਕ ਰੱਖਣ ਤੇ ਬਾਕੀ ਕਰ ਰਹੇ ਹਾਂ, ਮਸਲਾ ਹੱਲ ਹੋ ਜਾਏਗਾ।
ਮੁਲਾਜ਼ਮਾਂ ਵੱਲੋਂ ਇੱਕ ਐਲਾਨ ਕੀਤਾ ਗਿਆ, ਕਹਿੰਦੇ ਜੇ ਸਾਡਾ ਨਾ ਕੱਲ੍ਹ ਤੱਕ ਸਮਝੌਤਾ ਹੋਇਆ ਅਸੀਂ ਕੰਮ ਬੰਦ ਕੀਤਾ ਜਾਊਗਾ, ਅੱਜ ਦੇ ਕੰਮ ਬੰਦ ਕਰ ਦੇਣਗੇ।
ਹਾਂਜੀ, ਇੱਦਾਂ ਦਾ ਕੁਝ ਐਲਾਨ ਕੀਤਾ ਗਿਆ, ਬਟ ਅਸੀਂ ਦੋਨੇ ਪਾਰਟੀਆਂ ਨੂੰ ਜਿਹੜਾ ਹੈ, ਕਿਸਾਨ ਜਥੇਬੰਦੀ ਨੂੰ ਵੀ ਤੇ ਬਿਜਲੀ ਬੋਰਡ ਡਿਪਾਰਟਮੈਂਟ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨੂੰ ਸ਼ਾਂਤਮਈ ਤਰੀਕੇ ਦੇ ਨਾਲ ਹੱਲ ਕੀਤਾ ਜਾਵੇ।